ਤੁਸੀਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਕਾਫਲਾ ਦੇਖ ਰਹੇ ਹੋ। ਇਹ ਉਹਨਾਂ ਦਾ ਬਾਬਾ ਜੀ ਦੀ ਕਾਰ ਇਸ ਤੋਂ ਬਾਅਦ ਆ ਰਹੀ ਹੈ।
ਕਦੇ ਨਾ ਮਰਦੇ ਜਨਮ ਮਰਨ ਦੀ ਸ਼ਰਤ ਜੋ ਉਹਨਾਂ ਉੱਤੇ ਲਾਗੂ।
ਇਹ ਸੰਗਤਾਂ ਦਾ ਕਾਫਲਾ ਬਾਬਾ ਜੀ ਨੂੰ ਤੇ ਜਿਹੜੇ ਕਲਸ਼ ਸੀਗੇ ਉਹਨਾਂ ਨੂੰ ਭਗੌਰ ਸਾਹਿਬ ਪਾਉਣ ਜਾ ਰਿਹਾ ਹੈ। ਸਾਰਾ ਇਹ ਰੂਟ ਦੇ ਬਾਰੇ ਜਿਹੜੀ ਜਾਣਕਾਰੀ ਸੀ ਤੁਹਾਨੂੰ ਪਹਿਲਾਂ ਹੀ ਅਸੀਂ ਦੇ ਦਿੱਤੀ ਹੈ। ਸੰਗਤਾਂ ਉਸੇ ਰੂਟ ਦੇ ਮੁਤਾਬਕ ਭਗੌਰ ਸਾਹਿਬ ਪਹੁੰਚਣ ਜਾਂ ਜਿਨ੍ਹਾਂ ਨੇ ਕਾਫਲੇ ਵਿੱਚ ਜੁੜਨਾ ਹੈ ਉਹ ਉਸੇ ਰੂਟ ਤੋਂ ਦੇ ਨਾਲ ਅਟੈਚ ਹੋ ਜਾਣ। ਇਹ ਸਾਰੀ ਜਾਣਕਾਰੀ ਤੁਹਾਨੂੰ ਚੈਨਲ ਦੇ ਉੱਤੇ ਦਿੱਤੀ ਗਈ ਹੈ। ਸਾਧ ਸੰਗਤ ਜੀ, ਇਹ ਸੜਕ ਦਾ ਇਤਿਹਾਸ ਦੇ ਬਾਰੇ ਤੁਹਾਨੂੰ ਜ਼ਰਾ ਦੱਸਦੇ ਹਾਂ। ਜਦੋਂ ਸੰਤ ਮਹਾਰਾਜਾ ਸੰਤ ਮਹਾਰਾਜ ਈਸਰ ਸਿੰਘ ਜੀ ਉੱਨੀ ਸੌ ਪਝੱਤਰ ਦੇ ਵਿੱਚ ਵੁਲਵਰਹੈਂਪਟਨ ਇੰਗਲੈਂਡ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਸਨ, ਉਸ ਸਮੇਂ ਇੱਕ ਇਤਿਹਾਸਿਕ ਕਾਫਲਾ ਇਸ ਸੜਕ ਦੇ ਉੱਤੇ ਜੀ ਗੁਜ਼ਰਿਆ ਸੀ ਤੇ ਉਹ ਉਹ ਕਾਫਲਾ ਦੇ ਬਾਰੇ ਸਾਰੇ ਦੇਸ਼ ਦੇ ਵਿੱਚ ਗੱਲਾਂ ਹੁੰਦੀਆਂ ਸਨ ਕਿ ਕਿਸੇ ਵੱਡੇ ਤੋਂ ਵੱਡੇ ਲੀਡਰ ਦਾ ਐਡਾ ਵੱਡਾ ਕਾਫਲਾ ਨਹੀਂ ਸੀ ਜੋ ਸੰਤ ਮਹਾਰਾਜ ਈਸਰ ਸਿੰਘ ਜੀ ਦਾ ਸੀ। ਇਹ ਕਾਫਲੇ ਇਸ ਸੜਕ ਦੇ ਉੱਤੇ ਇਤਿਹਾਸ ਦੇ ਵਿੱਚ ਕਈ ਵਾਰ ਗੁਜ਼ਰੇ ਹਨ। ਸੰਤ ਮਹਾਰਾਜ ਕਿਸ਼ਨ ਸਿੰਘ ਜੀ ਤੇ ਨਾਲ ਇੱਕ ਆਪਣੇ ਇਤਿਹਾਸਕ ਸਿੰਘ ਹੋਏ ਸੀ ਜਗਰੂਪ ਸਿੰਘ ਯੂਪਾ, ਉਸ ਦਾ ਦਾ ਵੀ ਕਾਫਲਾ ਇਸੇ ਸੜਕ ਦੇ ਉੱਤੇ ਜੀ ਗੁਜ਼ਰਿਆ ਸੀ। ਉਹ ਉਹ ਸੰਗਤਾਂ ਦਾ ਹਜੂਮ ਵੀ ਉਹਨਾਂ ਦੇ ਜਦੋਂ ਕਲਸ਼ ਪਾਉਣ ਗਿਆ ਸੀ ਜਗਰੂਪ ਸਿੰਘ ਯੂਪਾ ਜੀ ਦੇ, ਉਦੋਂ ਵੀ ਇੱਕ ਬਹੁਤ ਵੱਡਾ ਸੰਗਤਾਂ ਦਾ ਕਾਫਲਾ ਸੀ। ਤੇ ਫਿਰ ਸੰਤ ਭੋਰਾ ਸਾਹਿਬ ਜੀ ਵਾਲੇ ਸੰਤ ਤੇਜਾ ਸਿੰਘ ਜੀ ਮਹਾਰਾਜ, ਉਹਨਾਂ ਦਾ ਕਾਫਲਾ ਵੀ ਇਸੇ ਤਰ੍ਹਾਂ ਗਿਆ ਸੀ। ਹੁਣ ਤੁਸੀਂ ਦੇਖੋ ਸੰਗਤ ਜਾਪ ਕਰਦੀ ਹੋਈ ਕੀਰਤਪੁਰ ਭਗੌਰ ਸਾਹਿਬ ਵੱਲ ਨੂੰ ਵਧ ਰਹੀ ਹੈ।
ਜੱਗੀ ਜੀ,
ਹਾਂਜੀ ਹਾਂਜੀ
ਮੈਂ ਕਿਹਾ ਜਿਹੜਾ ਇਹ ਆਪਣੀ ਸੜਕ ਦੇ ਕਾਫਲੇ ਬਾਰੇ ਮੈਂ ਸੰਗਤ ਨੂੰ ਦੱਸ ਰਿਹਾ ਸੀ ਕਿ ਇਸ ਸੜਕ ਦੇ ਉੱਤੇ ਬਹੁਤ ਹੀ ਇਤਿਹਾਸਕ ਸੰਗਤ ਦੇ ਕਾਫਲੇ ਗੁਜ਼ਰੇ ਨੇ।
ਹਾਂਜੀ ਹਾਂਜੀ ਹਾਂਜੀ
ਜਿਸ ਤਰੀਕੇ ਦੇ ਨਾਲ ਸੰਤ ਈਸਰ ਸਿੰਘ ਜੀ ਮਹਾਰਾਜਾ ਜੀ ਮਹਾਰਾਜ ਜੀ ਦਾ ਉੱਨੀ ਸੌ ਪਝੱਤਰ ਵਾਲਾ ਕਾਫਲਾ,
ਹਾਂਜੀ। ਉਹ ਤੋਂ ਬਾਅਦ ਛੋਟੇ ਮਹਾਰਾਜ ਕਿਸ਼ਨ ਸਿੰਘ ਜੀ ਦਾ, ਉਹ ਤੋਂ ਬਾਅਦ ਆਪਣੇ ਸਿੰਘ ਸਾਹਿਬ ਜਗਰੂਪ ਸਿੰਘ ਜੀ ਦਾ,
ਹਾਂ ਕਿਸ਼ਨ ਸਿੰਘ ਜੀ ਦਾ, ਹਾਂ ਜਗਰੂਪ ਸਿੰਘ ਦਾ ਕਾਫਲਾ,
ਉਹ ਤੋਂ ਬਾਅਦ ਸੰਤ ਬਾਬਾ ਤੇਜਾ ਸਿੰਘ ਜੀ ਦਾ।
ਬਿਲਕੁਲ ਬਿਲਕੁਲ।
ਹੁਣ ਇਤਿਹਾਸ ਦੇ ਵਿੱਚ
ਹਾਂ, ਇੱਕ ਬੜੀ ਚੰਗੀ ਗੱਲ ਹੈ ਕਿ ਸੰਗਤਾਂ, ਸਾਰੀਆਂ ਸੰਗਤਾਂ ਬਹੁਤ ਹੀ ਸ਼ਾਨਦਾਰ ਦੇ ਨਾਲ, ਬਹੁਤ ਹੀ ਸ਼ਾਂਤੀ ਦੇ ਨਾਲ ਇੱਕ ਡਿਸਪਲਿਨ ਦੇ ਵਿੱਚ ਜਾ ਰਹੀਆਂ ਨੇ ਤੇ ਜੋ ਕਿ ਆਉਣ ਵਾਲੀ ਟ੍ਰੈਫਿਕ ਨੂੰ ਜਿਹੜੀ ਆਪੋਜੀਟ ਤੋਂ ਆ ਰਹੀ ਹੈ ਉਸ ਨੂੰ ਵੀ ਕੋਈ ਤਕਲੀਫ ਨਹੀਂ ਪਹੁੰਚਾ ਰਹੇ ਅਤੇ ਖੁਦ ਵੀ ਇੱਕ ਵਧੀਆ ਸਪੀਡ ਦੇ ਵਿੱਚ ਅੱਗੇ ਵਧ ਰਹੇ ਨੇ।
ਹੁਣ ਦੇ ਸਮੇਂ
ਤੇ ਹਾਂਜੀ, ਤੁਸੀਂ ਤੇਰਾ ਸੰਗਾਰਾ ਜੀ ਸਾਡੇ, ਹਾਂਜੀ ਹਾਂਜੀ ਹਾਂਜੀ, ਇਹ ਸੰਗਤਾਂ ਬਗੌਰ ਸਾਹਿਬ ਕੀਰਤ ਵੱਲ ਵੱਲ ਨੂੰ ਵੱਧ ਰਹੀਆਂ ਨੇ। ਭਾਈ ਸਾਹਿਬ, ਤੁਸੀਂ ਵੀ ਜਾ ਰਹੇ ਹੋ?
ਨਹੀਂ ਜਾ ਰਿਹਾ ਇੱਥੇ ਵਾਲੇ।